ਮੇਰੇ ਸਰ ਤੇ ਹੱਥ ਤੇਰਾ, ਮੇਰੇ ਸਰ ਤੇ ਹੱਥ ਤੇਰਾ, ਮੁਝਕੋ ਮੈਂ ਲਜਪਾਲਾਂ ਦੇ ਲੜ ਲੱਗੀਆਂ, ਤੋਂ ਗਮ ਪਰੇ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ, ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਤੇਰੇ ਰਹਿੰਦੇ। ਮੇਰੀ ਆਸਾਂ ਉਮੀਦਾਂ ਦੇ, ਮੇਰੀ ਆਸਾਂ ਉਮੀਦਾਂ ਦੇ ਸਦਾ ਹਸਾਇਆ, ਮੁਝਕੋ अपनों ने रुलाया, तूने रोके तो हसाया, इसे कायम रखना बस तेरी ओ मेहरबानी है। शुक्रिया शुक्रिया मेरे दाता तेरा शुक्रिया, शुक्रिया शुक्रिया मेरे दाता तेरा शुक्रिया। और बिना तेरे बिना ना कोई और मेरा, मेरे सर ते हाथ तेरा, मेरे सर ते हाथ तेरा, मुझको अपना शुक्रिया शुक्रिया तेरा शुक्रिया। ਮੈਂ ਲਜਪਾਲਾਂ ਦੇ ਲੜ ਲੱਗੀਆਂ ਮੇਰੇ, ਮੈਂ ਲਜਪਾਲਾਂ ਦੇ ਲੜ ਲੱਗੀਆਂ ਮੇਰੇ।
ਨਿਕਲ ਜਾਓ ਜੀ। ਉਹ ਅੱਜ ਫਿਰ।
ਦਰਵਾਜ਼ਾ ਨਹੀਂ ਖੋਲ੍ਹਣਾ, ਧੁੱਪ 'ਚ ਅਸੀਂ ਨਹੀਂ ਬਿਠਾਉਣਾ ਤੁਹਾਨੂੰ, ਕਿਉਂਕਿ ਔਰ ਸਾਰਿਆਂ ਨੂੰ ਰਿਕੁਐਸਟ ਆ ਕਿ ਬੱਚਿਆਂ ਨੂੰ ਨਾਲ ਨਾ ਲੈ ਕੇ ਆਓ, ਕਿਉਂਕਿ ਪਹਿਲਾਂ ਹੀ ਗਰਮੀ ਬਹੁਤ ਆ ਔਰ ਉੱਪਰੋਂ ਦੀ ਸੀਟ ਦੀ ਵੀ ਬਹੁਤ ਕਮੀ ਹੁੰਦੀ ਆ। ਤੁਹਾਨੂੰ ਬਹੁਤ ਵਾਰੀ ਕਿਹਾ, ਤੁਸੀਂ ਬੱਚਿਆਂ ਨੂੰ ਨਾਲ ਨਾ ਲਿਆਇਆ ਕਰੋ। ਤੇ ਜਿਹੜਾ ਲੰਗਰ ਆ, ਉਹ ਲੰਗਰ ਅਸੀਂ ਤੁਹਾਨੂੰ ਖਵਾਉਂਦੇ ਹਾਂ ਇੱਥੇ ਬੈਠ ਕੇ। ਸੋ ਥੋੜਾ ਸਾਡੇ ਨਾਲ ਕੋਆਪਰੇਟ ਕਰੋ, ਲੰਗਰ ਨੂੰ ਲਿਫਾਫਿਆਂ 'ਚ ਨਾ ਪਾਓ, ਉਹਨੂੰ ਸਾਰੇ ਪਹਿਲਾਂ ਖਾਓ। ਜਦੋਂ ਬਚੂਗਾ ਫਿਰ ਤੁਹਾਨੂੰ ਹੀ ਅਸੀਂ ਦੇਣਾ ਨਾ। ਜਦੋਂ ਬਚੂਗਾ ਤੁਸੀਂ ਜਿੰਨਾ ਮਰਜ਼ੀ ਲੈ ਜਿਓ, ਪਰ ਫਿਲਹਾਲ ਜਿਹੜਾ ਲੰਗਰ ਆ, ਤੁਸੀਂ ਸਾਰੇ ਬੈਠ ਕੇ ਖਾਓ ਇੱਥੇ। ਤੇ ਬੱਚੇ
ਚੈਨਲ ਤੋਂ ਸਾਡੇ ਗੁਰਮੁਖ ਭਾਜੀ ਆਏ ਨੇ।
ਔਰ ਅਗਲੀ ਵਾਰ ਭੈਣਾਂ ਅੱਗੇ ਬੇਨਤੀ ਕਰਦਾ ਕਿ ਚਾਰ ਵਜੇ ਆਉਣਾ ਸਾਰਿਆਂ ਨੂੰ। ਚਾਰ ਵਜੇ ਦਾ ਟਾਈਮ ਨੋਟ ਕਰ ਲਓ, ਕਿਉਂਕਿ ਧੁੱਪ ਜ਼ਿਆਦਾ ਵਧੀ ਜਾਣੀ ਹੈ ਤੇ ਚਾਰ ਵਜੇ ਸਾਰੀਆਂ।
ਮਾਂ ਖੁਸ਼ ਰੱਖੇ, ਉਹਨਾਂ ਦੇ ਨਾਲ ਜਿੰਨੇ ਵੀ ਐਨ ਆਰ I ਵੀ ਜੁੜੇ ਨੇ, ਮਾਲਕ ਸਾਰੇ ਨੂੰ ਚੜ੍ਹਦੀ ਕਲਾ ਚ ਰੱਖੇ, ਕਿਉਂਕਿ ਹਰ ਇੱਕ
ਇੱਕ ਇੱਕ ਲਾਈਨ ਕਰਕੇ ਆਓ, ਇੱਕ ਇੱਕ ਲਾਈਨ ਬਣਾ ਕੇ।
ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਅੱਜ ਪੈਨਸ਼ਨ ਲੈਣ ਆਏ ਸੀ?
ਹਾਂਜੀ।
ਤਾਂ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਅੱਜ?
ਬਹੁਤ ਵਧੀਆ, ਖੁਸ਼ਹਾਲੀ।
ਕਿੰਨਾ ਚਿਰ ਹੋ ਗਿਆ, ਕਿੰਨਾ ਚਿਰ ਹੋ ਗਿਆ ਪੈਨਸ਼ਨ ਲੈਂਦੇ ਤੁਹਾਨੂੰ?
ਮੈਨੂੰ ਹੋ ਗਏ ਛੇ ਸੱਤ ਮਹੀਨੇ। ਹਾਂਜੀ।
ਪੈਨਸ਼ਨ ਹਰ ਮਹੀਨੇ ਮਿਲਦੀ ਆ?
ਹਰ ਮਹੀਨੇ।
ਤੇ ਬੋਬੀ ਭਾਜੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਾਬਾਸ਼ ਹੈ ਬਾਬੀ ਦਾ, ਰਾਜੀ ਖੁਸ਼ੀ ਰਹਿਣ।
ਹੈਂ? ਠੀਕ ਹੈ ਜੀ।
ਧੰਨਵਾਦ।
ਹਾਂਜੀ ਮਾਤਾ ਜੀ, ਅੱਜ ਪੈਨਸ਼ਨ ਲੈਣ ਆਏ ਹੋ?
ਹਾਂਜੀ।
ਹਾਂ, ਕਿਸ ਤਰ੍ਹਾਂ ਮਹਿਸੂਸ ਲੱਗ ਕਰ ਰਹੇ ਹੋ?
ਹਾਂ, ਬਹੁਤ ਵਧੀਆ ਜੀ।
ਬਹੁਤ ਵਧੀਆ।
ਵਧੀਆ, ਹਾਂਜੀ।
ਹਰ ਮਹੀਨੇ ਪੈਨਸ਼ਨ ਮਿਲਦੀ ਆ?
ਹਾਂਜੀ, ਹਰ ਹਾਂਜੀ।
ਕਿੰਨੇ ਮਹੀਨੇ ਹੋ ਗਏ ਤੁਹਾਨੂੰ ਪੈਨਸ਼ਨ ਲੈਂਦਿਆਂ ਨੂੰ? ਪੈਨਸ਼ਨ ਲੈਂਦੇ ਕਿੰਨੀ ਦੇਰ ਹੋ ਗਈ?
ਪਤਾ ਨੀ, ਸਾਲ ਦੋ ਸਾਲ ਹੋ ਗਏ। ਹਾਂਜੀ।
ਹਰ ਮਹੀਨੇ ਮਿਲਦੀ ਆ?
ਹਾਂਜੀ।
ਤੇ ਬੋਬੀ ਭਾਜੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਆਸ਼ੀਰਵਾਦ ਦਿੰਦੇ ਪੁੱਤ ਨੂੰ।
ਅੱਛਾ ਜੀ, ਧੰਨਵਾਦ ਜੀ।
ਹਾਂਜੀ।
ਜੀ, ਪੈਨਸ਼ਨ ਲੈਣ ਆਏ ਹੋ?
ਹਾਂਜੀ।
ਤਾਂ ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਜਦੋਂ ਦੀ ਸ਼ੁਰੂ ਕੀਤੀ ਜਦ ਹੀ ਆਉਂਦੇ।
ਤਾਂ ਕੋਈ ਮਿਸ ਤਾਂ ਨਹੀਂ ਅੱਜ ਤੱਕ ਹੋਈ?
ਨਹੀਂ ਜੀ।
ਤੇ ਬਰਾਬਰ ਪੈਨਸ਼ਨ ਮਿਲਦੀ ਆ?
ਹਾਂਜੀ ਹਾਂਜੀ।
ਤਾਂ ਬੋਬੀ ਭਾਜੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਬੋਬੀ ਭਾਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ। ਬੋਬੀ ਭਾਜੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਨਾ ਜੀ, ਲੰਮੀ ਉਮਰ ਹੋਵੇ, ਪਰਮਾਤਮਾ ਨੇ ਲੰਮੀ ਉਮਰ ਕਰੇ।
ਅੱਛਾ, ਤੇ ਤੇ ਉਹ ਤੁਹਾਨੂੰ ਹਰ ਮੇਰੇ ਖਿਆਲ ਮਹੀਨੇ ਲੰਗਰ ਵੀ ਦੇ ਨਾਲ ਛਕਾਉਂਦੇ ਆ?
ਇੰਨਾ ਸਾਡੇ ਬਾਰੇ ਸੋਚਦੇ ਆ। ਹਾਂਜੀ ਹਾਂਜੀ।
ਹਨਾ?
ਲੰਗਰ ਪ੍ਰੋਪਰ ਹਰ ਮਹੀਨੇ, ਕੋਈ ਨਹੀਂ ਮਹੀਨਾ ਮਿਸ ਹੋਇਆ।
ਹੂੰ।
ਹਾਂਜੀ।
ਤਾਂ ਸੇਵਾ ਤੁਹਾਡੀ ਫੁੱਲ ਕਰਦੇ ਆ?
ਹਾਂਜੀ ਹਾਂਜੀ, ਸੇਵਾ ਬਹੁਤ ਕਰਦੇ ਆ।
ਚਲੋ, ਮੰਨ ਲਓ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਉਹਨਾਂ ਨੂੰ ਇਹ ਸੁਨੇਹਾ ਦੇਵਾਂਗੇ ਅਸੀਂ ਬਈ ਪੈਨਸ਼ਨ ਅਸੀਂ ਲੈਣ ਜਾਈਦਾ ਹਰ ਮਹੀਨੇ, ਸਾਡਾ ਬਹੁਤ ਆਦਰ ਮਾਣ ਕਰਦੇ ਆ ਬੜੇ ਪਿਆਰ ਦੇ ਨਾਲ।
ਹੂੰ
ਇਹ ਨਹੀਂ ਵੀ ਕੋਈ ਕਿਸੇ ਕਿਸਮ ਦੀ ਕੋਈ ਸਾਨੂੰ ਦਿੱਕਤ ਹੁੰਦੀ ਆ ਜਾਂ ਕੋਈ ਸਾਨੂੰ ਦਬਕਦਾ ਝਟਕਦਾ।
ਹੂੰ
ਬਹੁਤ ਸਾਡਾ ਧੰਨਵਾਦ ਅਸੀਂ ਉਹਨਾਂ ਦਾ, ਇਹਨਾਂ ਦਾ ਕਰਦੇ ਬੋਬੀ ਦਾ ਬਹੁਤ ਬਹੁਤ।
Thank you ਜੀ।
ਇਹਨਾਂ ਨੂੰ ਜ਼ਿਆਦਾ ਦੇਵੇ, ਤਾਂ ਇਹ ਇਹਨਾਂ ਦੇ ਬਦਲੇ ਦੁਆ ਮੰਗਦੇ ਆ।
ਧੰਨਵਾਦ। ਠੀਕ ਹੈ ਜੀ। ਆ ਨਹੀਂ ਬੋਲੋਗੇ? ਜਿਹਦਾ ਅੱਜ ਤੁਸੀਂ ਪੈਨਸ਼ਨ ਲੈਣ ਆਏ ਆ, ਤਾਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹ ਚਾਹੁੰਦਾ ਕਹਿਣਾ ਚਾਹੁੰਦੇ।
ਗੱਲ ਨਹੀਂ ਪਤਾ ਜੀ। ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਪੈਨਸ਼ਨ ਲੈਂਦੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਾਨੂੰ ਹੋ ਗਿਆ ਛੇ ਕੁ ਮਹੀਨੇ।
ਛੇ ਮਹੀਨੇ ਹੋ ਗਏ।
ਹਾਂਜੀ।
ਹੈਂ?
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਬਾਬੂ ਭਾਈ ਨੂੰ?
ਮੈਂ ਇਹੀ ਕਹਿੰਦੀ ਆ ਕਿ ਬੋਬੀ ਭਾਜੀ ਬਹੁਤ ਵਧੀਆ ਕੰਮ ਕਰਦੇ ਆ।
ਹੂੰ।
ਇਹਨਾਂ ਨੂੰ ਪਰਮਾਤਮਾ ਬਹੁਤੇ ਦੇਵੇ, ਲੋਕਾਂ ਦੇ ਢਿੱਡ ਭਰਦੇ, ਸ਼ੁਕਰ ਮਾਲਕ।
ਜਿਹੜੀ ਵਿਧਵਾ ਔਰਤ ਹੈ, ਕਿੰਨੀ ਕੁ ਹੋ ਜਾਂਦੀ ਇੱਥੇ?
ਹਾਂਜੀ, ਬਹੁਤ ਜ਼ਿਆਦਾ।
ਕੋਈ ਅੰਦਾਜ਼ਾ?
ਹਾਂਜੀ।
ਕੋਈ ਅੰਦਾਜ਼ਾ ਤੁਹਾਡਾ?
ਅੰਦਾਜ਼ਾ ਨਹੀਂ ਪਤਾ, ਅੱਗੇ ਥੋੜੀਆਂ ਸੀ, ਹੁਣ ਤਾਂ ਬਹੁਤ ਜ਼ਿਆਦੀਆਂ, ਬਹੁਤ ਜ਼ਿਆਦੀਆਂ।
ਚਲੋ, ਤੇ ਫਿਰ ਕੀ ਮੈਸੇਜ ਹੈ ਲੋਕਾਂ ਨੂੰ ਤੁਹਾਡਾ?
ਅਸੀਂ ਕਹਿੰਦੇ ਆ ਕਿ ਚਲੋ ਮਾਲਕ ਇਹਨਾਂ ਨੂੰ ਤੰਦਰੁਸਤੀ ਦੇਵੇ, ਸਾਨੂੰ ਮਿਲਦੀ ਪਿਲਸਣ, ਬਹੁਤ ਸ਼ੁਕਰ ਧੰਨਵਾਦ ਇਹਨਾਂ ਦਾ।
ਹੂੰ
ਹਾਂਜੀ।
ਧੰਨਵਾਦ ਜੀ।
ਹਾਂਜੀ।
ਅਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਪੈਨਸ਼ਨ ਲੈਂਦੇ ਨੂੰ?
ਮੈਨੂੰ ਤਾਂ ਚਾਰ ਕੁ ਮਹੀਨੇ ਹੋਏ।
ਚਾਰ ਮਹੀਨੇ ਹੋ ਗਏ।
ਤੇ ਅੱਜ ਲੇਟ ਕਿੱਦਾਂ ਹੋ ਗਏ?
ਅੱਜ ਘਰੇ ਪ੍ਰਾਹੁਣੇ ਆਏ ਸੀ।
ਪ੍ਰਾਹੁਣੇ ਆ ਗਏ ਸੀ?
ਹਾਂਜੀ।
ਤਾਂ ਤਕਰੀਬਨ ਜਿਹੜੇ ਬਾਕੀ ਸਾਡੇ ਦਰਸ਼ਕ ਦੇਖ ਰਹੇ ਆ, ਇਹ ਤੁਹਾਨੂੰ ਚਾਰ ਮਹੀਨੇ ਹੋ ਗਏ ਲੈਂਦਿਆਂ ਨੂੰ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੈਸੇਜ ਆ ਭਾਜੀ ਵਧੀਆ ਹੀ ਆ, ਜੋ ਵੀ ਭਾਜੀ ਹੁਣੀ ਕਰਦੇ ਆ।
ਹੂੰ
ਹਾਂਜੀ, ਗਰੀਬਾਂ ਵਾਸਤੇ ਨੇ।
ਤੇ ਬਾਕੀ ਜਿਹੜੀ ਅਰਦਾਸ ਵੈਲਫੇਅਰ ਸੁਸਾਇਟੀ ਆ, ਉਹਨੂੰ ਕੀ ਉਹ- ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਅਰਦਾਸ ਆ ਮਾਲਕ ਬਹੁਤ ਬਹੁਤ ਦੇਵੇ ਇਹਨਾਂ ਨੂੰ, ਭਾਜੀ ਉਹਨਾਂ ਨੂੰ, ਜਿਹੜਾ ਬੱਚਿਆਂ ਵਾਸਤੇ, ਗਰੀਬਾਂ ਵਾਸਤੇ ਕਰਦੇ ਆ, ਵਿਧਵਾ ਵਾਸਤੇ ਜੋ ਵੀ ਕਰਦੇ ਆ, ਵਧੀਆ।
ਹੂੰ ਠੀਕ ਆ ਜੀ। ਹਾਂਜੀ ਮਾਹੀ ਸਾਹਿਬ, ਜਿਹੜੇ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਤੁਹਾਨੂੰ ਭਰਾਵਾਂ ਨੂੰ ਵੀ।
ਅਰਦਾਸ ਵੈਲਫੇਅਰ ਸੁਸਾਇਟੀ ਜਿਹੜੀ ਆ, ਉਹਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂ ਹਰ ਮਹੀਨੇ ਉਹ ਪੈਨਸ਼ਨ ਦਿੰਦੀ ਆ। ਤੇ ਜਿਹੜੇ ਸਾਡੇ ਦੂਰ ਬੈਠੇ ਆ ਦਰਸ਼ਕ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਔਰ ਸਭ ਤੋਂ ਪਹਿਲਾਂ ਤਾਂ ਮੈਂ Doaba news ਚੌਵੀ ਸਾਡੇ ਗੁਰਮੁਖ ਭਾਈ ਦਾ ਧੰਨਵਾਦ ਕਰਦਾ, ਉਹ ਸਾਡੇ ਕਲੂਚਾ ਸਾਹਿਬ ਦਾ ਧੰਨਵਾਦ ਕਰਦਾ, ਜਿਹੜੇ ਮੀਡੀਆ ਵਾਲੇ ਭਰਾ ਸਾਡੇ ਹਮੇਸ਼ਾ ਵੀਡੀਓ ਕਵਰੇਜ ਕਰਕੇ ਲੈ ਕੇ ਜਾਂਦੇ ਨੇ ਅਰਦਾਸ ਵੈਲਫੇਅਰ ਸੁਸਾਇਟੀ ਦੇ। ਔਰ ਇਸ ਵਾਰ ਜਿਹੜੇ ਐਨ ਆਰ I ਵੀਰ ਸਾਡੇ ਬੈਠੇ ਨੇ, ਅਸੀਂ ਪਹਿਲਾਂ ਤਾਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਜਿਹੜੇ ਹਮੇਸ਼ਾ ਸਾਡਾ ਸਹਿਯੋਗ ਦਿੰਦੇ ਨੇ ਅਰਦਾਸ ਵੈਲਫੇਅਰ ਸੁਸਾਇਟੀ ਦਾ, ਉਹ ਸਾਡੇ ਬੋਈ ਭਾਈ ਦਾ ਬਹੁਤ ਬਹੁਤ ਸਹਿਯੋਗ ਦਿੰਦੇ ਨੇ। ਉਹਨਾਂ ਦੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਉਪਰਾਲੇ ਹੁੰਦੇ ਨੇ। ਔਰ ਇਸ ਵਾਰ ਜਿਹੜਾ ਸੱਤ ਸੌ ਦੇ ਕਰੀਬ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਨੂੰ ਪੈਨਸ਼ਨ ਦਿੱਤੀ ਗਈ ਆ। ਔਰ ਇੱਕ ਹੋਰ ਸਾਡੇ ਮਾਤਾ ਜੀ ਸਵਰਗੀ ਬਿਮਲਾ ਰਾਣੀ ਜੀ, ਸਾਡੇ ਬੋਈ ਭਾਈ ਦੇ ਮਦਰ, ਸਾਡੇ ਮਾਤਾ ਜੀ ਨੇ, ਉਹਨਾਂ ਦੀ ਯਾਦ ਵਿੱਚ ਅੱਜ ਲੰਗਰ ਵੀ ਲਗਾਇਆ ਗਿਆ, ਸੰਗਤਾਂ ਨੂੰ ਲੰਗਰ ਵੀ ਛਕਾਏ ਗਏ ਨੇ ਅੱਜ ਜੀ।
ਤੇ ਤਕਰੀਬਨ ਇਸ ਤੋਂ ਇਲਾਵਾ ਹੋਰ ਕੀ ਕੰਮ ਆ ਇਹਨਾਂ ਦਾ?
ਇਹਨਾਂ ਤੋਂ ਇਲਾਵਾ ਬੋਈ ਭਾਜੀ ਸਾਡੇ ਪ੍ਰਧਾਨ ਜੀ ਵਿਕਲਾਂਗ ਜਿਹੜੇ, ਉਹਨਾਂ ਨੂੰ ਵੀਲ ਚੇਅਰ ਦਿੱਤੀਆਂ ਜਾਂਦੀਆਂ ਨੇ ਹਰੇਕ ਮਹੀਨੇ।
ਕਿੰਨੀ ਤਰੀਕ ਨੂੰ ਦਿੰਦੇ?
ਬੋਈ ਭਾਈ ਕਿੰਨੀ?
ਹਰ ਪੰਦਰਾਂ ਤਰੀਕ
ਹਰ ਪੰਦਰਾਂ ਪੰਦਰਾਂ ਤਰੀਕ ਨੂੰ ਉਹਨਾਂ ਨੂੰ ਵੀਲ ਚੇਅਰ ਦਿੱਤੀਆਂ ਜਾਂਦੀਆਂ, ਨਾਲ ਪੈਨਸ਼ਨ ਵੀ ਦਿੱਤੀ ਜਾਂਦੀ ਹੈ ਜੀ ਉਹਨਾਂ ਨੂੰ।
ਤੇ ਕਿੱਥੋਂ ਕਿੱਥੋਂ ਲੋਕ, ਕੋਈ ਅੰਦਾਜ਼ਾ ਹੈ ਵੀ ਕਿੱਥੋਂ ਕਿੱਥੋਂ ਲੋਕ ਤੁਹਾਡੇ ਕੋਲ ਆ ਰਹੇ ਆ?
ਔਰ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਹਰ ਕੋਨੇ-ਕੋਨੇ ਤੋਂ ਲੋਕ ਇੱਥੇ ਆ ਕੇ ਜਿਹੜੇ ਵੀਲ ਚੇਅਰ ਜਿਹੜੇ ਆਪਾਂ ਨੂੰ ਜਿਹੜੇ ਲੋੜਵੰਦ ਆ, ਉਹ ਅਸੀਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਪਿੰਡਾਂ ਵਿੱਚੋਂ, ਸ਼ਹਿਰਾਂ ਵਿੱਚੋਂ ਸਾਡੇ ਵੀਰ ਆਉਂਦੇ ਨੇ ਸਾਰੇ, ਇਸ ਵੇਲੇ ਪਿੰਡਾਂ ਦੇ ਵਿੱਚੋਂ ਸਾਡੇ ਭਰਾ ਆਉਂਦੇ ਨੇ।
ਜਿਹਨਾਂ ਤੱਕ ਇਹ ਖਬਰ ਨਹੀਂ ਤੁਹਾਡੀ ਪਹੁੰਚੀ ਵੀ ਜਾਣੀ ਬੋਈ ਭਾਈ ਸੇਵਾ ਕਰਦੇ ਆ, ਬਈ ਉਹਨਾਂ ਨੂੰ ਵੀਲ ਚੇਅਰਾਂ ਦੀ ਲੋੜ ਆ, ਤੇ ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਜੀ, ਉਹ ਤੁਹਾਡੇ ਮੀਡੀਆ ਰਾਹੀਂ ਜਦੋਂ ਤੁਸੀਂ ਸ਼ੇਅਰ ਕਰਦੇ, ਸਾਰੇ ਭਰਾ ਰਲ ਕੇ ਸ਼ੇਅਰ ਕਰਦੇ, ਸਾਡਾ ਮੈਸੇਜ ਹਰ ਇੱਕ ਤੱਕ ਪਹੁੰਚਦਾ। ਅਸੀਂ ਇਹ ਬੇਨਤੀ ਕਰਾਂਗੇ ਜਿਸ ਕਿਸੇ ਭਰਾ ਨੂੰ ਵੀਲ ਚੇਅਰ ਦੀ ਲੋੜ ਹੋਵੇ, ਅਰਦਾਸ ਵੇਲੇ ਸੁਸਾਇਟੀ ਨਾਲ ਆ ਕੇ ਜ਼ਰੂਰ ਕੰਟੈਕਟ ਕਰੇ ਜੀ।
ਤੇ ਵੀਲ ਚੇਅਰ ਵੀ ਮਿਲੂ ਤੇ ਪੈਨਸ਼ਨ ਵੀ ਮਿਲੂ?
ਹਾਂਜੀ ਜ਼ਰੂਰ, ਤੇ ਨਾਲ ਪੈਨਸ਼ਨ ਵੀ ਨਾਲ ਦਿੱਤੀ ਜਾਊਗੀ ਉਹਨਾਂ ਨੂੰ। ਹਾਂਜੀ,
ਪੈਨਸ਼ਨ ਮਿਲੂਗੀ ਜੀ। ਤੇ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ।